ਹਾਂਜੀ, ਆਓ ਅੱਜ ਆਪਾਂ ਤੁਹਾਨੂੰ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਪਾਤਸ਼ਾਹੀ ਛੇਵੀਂ ਜੀ ਦੇ ਦਰਸ਼ਨ ਕਰਾਈਏ। ਇਹ ਪਿੰਡ ਬੌੜ ਹਾਈ ਕਲਾਂ ਲੁਧਿਆਣਾ ਜ਼ਿਲ੍ਹੇ 'ਚ ਪੈਂਦਾ। ਇਹ ਪਿੰਡ ਬੌੜ ਹਾਈ ਕਲਾਂ ਲੁਧਿਆਣਾ ਜ਼ਿਲ੍ਹੇ 'ਚ ਪੈਂਦਾ ਹੈ। ਗੁਰਦੁਆਰਾ ਸ੍ਰੀ ਰੋੜੀ ਸਾਹਿਬ ਜੀ ਪਾਤਸ਼ਾਹੀ ਛੇਵੀਂ, ਤੁਹਾਨੂੰ ਅੱਜ ਉਸ ਗੁਰਦੁਆਰਾ ਸਾਹਿਬ ਜੀ ਦੇ ਦਰਸ਼ਨ ਕਰਾਉਣੇ ਆ ਤੇ ਵੀਡੀਓ ਨਾਲ ਜੁੜੇ ਰਹੋ ਐਂਡ ਤੱਕ, ਤਾਂ ਕਿ ਤੁਹਾਨੂੰ ਦਰਸ਼ਨ ਹੋ ਸਕਣ ਤੇ ਤੁਸੀਂ ਇਹਦੇ ਪੂਰੇ ਦਰਸ਼ਨ ਕਰੋ ਤੇ ਵਾਹਿਗੁਰੂ ਵਾਹਿਗੁਰੂ ਜੀ ਦਾ ਨਾਮ ਜਪੋ ਤੇ ਨਾਲ ਨਾਲ ਦਰਸ਼ਨ ਕਰੀ ਜਾਓ, ਤਾਂ ਕਿ ਤੁਹਾਡੀ ਪ੍ਰਮਾਤਮਾ ਦੇ ਦਰਗਾਹ ਦੇ ਵਿੱਚ ਹਾਜ਼ਰੀ ਲੱਗ ਜਾਵੇ ਤੇ ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਹੋ ਜਾਵੇ। ਦੇਸਾਂ ਪ੍ਰਦੇਸਾਂ ਤੇ ਗਿਆਂ ਤੇ ਮਿਹਰ ਭਰਿਆ ਹੱਥ ਰੱਖੇ, ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਕਰੇ ਸੱਚੇ ਪਾਤਸ਼ਾਹ। ਤੇ ਤੁਸੀਂ ਇਸ ਵੀਡੀਓ ਨਾਲ ਜੁੜੇ ਰਹੋ। ਹੁਣ ਤੁਹਾਨੂੰ ਅਸੀਂ ਦਰਬਾਰ ਸਾਹਿਬ ਜੀ ਦੇ ਵੀ ਦਰਸ਼ਨ ਕਰਾਵਾਂਗੇ। ਤੁਸੀਂ ਅੰਦਰੋਂ ਦਰਬਾਰ ਸਾਹਿਬ ਜੀ ਦੇ ਵੀ ਦਰਸ਼ਨ ਕਰੋ। ਇਹ ਦਰਬਾਰ ਸਾਹਿਬ, ਤੁਸੀਂ ਇਹਦੇ ਦਰਸ਼ਨ ਕਰੀ ਜਾਓ, ਦੇਖੀ ਜਾਓ ਵੀਰ ਜੀ, ਨਮਸਕਾਰ ਕਰੀ ਜਾਓ। ਬਹੁਤ ਮਨ ਨੂੰ ਸ਼ਾਂਤੀ ਮਿਲਦੀ ਹੈ ਗੁਰੂ ਘਰ ਜਾ ਕੇ। ਪਰਮਾਤਮਾ ਤੁਹਾਡੀਆਂ ਚੜ੍ਹਦੀਆਂ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ੇ ਜੀ। ਵੀਡੀਓ ਦੇ ਨਾਲ ਐਂਡ ਤੱਕ ਜ਼ਰੂਰ ਜੁੜੇ ਰਿਹਾ ਕਰੋ ਤੇ ਵਾਹਿਗੁਰੂ ਕਮੈਂਟ ਦੇ ਵਿੱਚ ਜ਼ਰੂਰ ਲਿਖਿਆ ਕਰੋ ਵੀਰ ਜੀ। ਪਰਮਾਤਮਾ ਦੇ ਘਰੇ ਹਾਜ਼ਰੀ ਲੱਗਦੀ ਆ। ਤੇ ਨਾਲੇ ਸ਼ੇਅਰ ਕਰਿਆ ਕਰੋ ਅੱਗੇ ਇਸ ਵੀਡੀਓ ਨੂੰ। ਜਿੰਨਾ ਸ਼ੇਅਰ ਕਰੋਗੇ, ਓਨੇ ਹੀ ਤੁਹਾਡੇ ਨਾਲ ਲੋਕ ਜਿਹੜੇ ਹੈਗੇ ਉਹ ਦਰਸ਼ਨ ਕਰ ਸਕਣਗੇ ਤੇ ਤੁਹਾਨੂੰ ਵੀ ਉਹ ਆਪਣਾ ਯਾਦ ਰੱਖਣਗੇ ਵੀ ਇਸ ਵੀਰ ਜੀ ਨੇ ਵੀਡੀਓ ਸ਼ੇਅਰ ਕੀਤੀ ਸੀ ਤੇ ਮੈਂ ਦਰਸ਼ਨ ਕੀਤੇ ਉਸ ਗੁਰਦੁਆਰਾ ਸਾਹਿਬ ਜੀ ਦੇ। ਤੇ ਆਪਾਂ ਤੁਹਾਨੂੰ ਦਰਸ਼ਨ ਕਰਾ ਰਹੇ ਹਾਂ, ਤੁਸੀਂ ਦਰਸ਼ਨ ਕਰੋ ਵੀਰ ਜੀ ਇਹ ਦਰਬਾਰ ਸਾਹਿਬ ਜੀ ਦੇ। ਇਹ ਗੁਰਦੁਆਰਾ ਸ੍ਰੀ ਰੋੜੀ ਸਾਹਿਬ ਪਾਤਸ਼ਾਹੀ ਛੇਵੀਂ ਪਿੰਡ ਬੌੜ ਹਾਈ ਕਲਾਂ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਤੇ ਅਸੀਂ ਹਰ ਹਫਤੇ ਹਰ ਐਤਵਾਰ ਨੂੰ ਇੱਥੋਂ ਮਹਿਰੋਂ ਦੀ ਸੰਗਤ ਚਾਰ ਪੰਜ ਜਣੇ ਹੁੰਨੇ ਆ ਅਸੀਂ। ਪੂਰੇ ਪੰਜਾਬ ਦੇ ਵਿੱਚ ਜਾਣਾ, ਪੂਰੇ ਪੰਜਾਬ ਵਿੱਚ ਜਿੱਥੇ ਜਿੱਥੇ ਗੁਰੂ ਸਾਹਿਬ ਨੇ ਚਰਨ ਪਾਏ ਆ, ਪਿੰਡ ਨੂੰ ਭਾਗ ਲਾਏ ਆ, ਅਸੀਂ ਉੱਥੇ ਦਰਸ਼ਨ ਕਰਨੇ ਆ। ਨਾਲ ਨਾਲ ਵੀਡੀਓ ਦੇ ਵਿੱਚ ਦੀ ਰਾਹੀਂ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਤੁਸੀਂ ਬਸ ਸਾਨੂੰ ਹੌਸਲਾ ਦੇਣਾ, ਵਾਹਿਗੁਰੂ ਜ਼ਰੂਰ ਲਿਖਣਾ, ਤਾਂ ਕਿ ਸਾਨੂੰ ਵੀ ਪਤਾ ਲੱਗੇ ਵੀ ਤੁਸੀਂ ਦਰਸ਼ਨ ਕੀਤੇ ਆ ਔਰ ਕਿਹਨੇ ਕਿਹਨੇ ਕੀਤੇ ਆ। ਕਮੈਂਟ ਦੇ ਵਿੱਚ ਜ਼ਰੂਰ ਲਿਖਿਓ। ਜੇ ਕੋਈ ਸਾਡੇ ਕੋਲੋਂ ਕਮੀ ਰਹਿ ਜੇ ਜਾਂ ਕਿਸੇ ਆਪਣਾ ਗੁਰੂ ਸਾਹਿਬ ਦੇ ਦਰਸ਼ਨ ਕਰਾਉਣ ਦੀ ਜਾਂ ਸਾਡੇ ਕੋਲੋਂ ਕੋਈ ਕਮੀ ਰਹਿ ਜੇ, ਸਾਨੂੰ ਵੀਰ ਜੀ ਜ਼ਰੂਰ ਦੱਸਣਾ, ਤਾਂ ਕਿ ਅਸੀਂ ਵੀ ਆਪਣਾ ਗਲਤੀ ਮੰਨਣ ਦੇ ਭਾਗੀ ਹਾਂ। ਇਸ ਕਰਕੇ ਤੁਸੀਂ ਜ਼ਰੂਰ ਸਾਨੂੰ ਕਮੈਂਟ ਦੇ ਵਿੱਚ ਜ਼ਰੂਰ ਲਿਖ ਦਿਆ ਕਰੋ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ। ਸਤਿਨਾਮ, ਸਤਿਨਾਮ, ਸਤਿਨਾਮ ਜੀ। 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 ਵਾਹਿਗੁਰੂ, ਵਾਹਿਗੁਰੂ ਜੀ।